ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ, ਜੋ ਕਿ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਦੀ ਰਹਿਨੁਮਾਈ ਹੇਠ ਜੋ ਸ਼ੁਰੂ 20 ਤਰੀਕ ਤੋਂ ਕਰਨੀ ਸੀ, ਸਾਨੂੰ ਕੋਲ ਕਾਪੀਆਂ ਲੇਟ ਆਈਆਂ, ਇਸ ਕਰਕੇ ਅਸੀਂ ਅੱਜ ਇੱਥੇ ਸ਼ੁਰੂਆਤ ਕੀਤੀ ਹੈ। ਵੱਖ-ਵੱਖ ਹਲਕਿਆਂ 'ਚ ਕਈਆਂ ਸ਼ੁਰੂ ਹੋ ਗਈ ਹੈ। ਉਹਦੇ ਸਬੰਧ ਵਿੱਚ ਹਲਕਾ ਜਲਾਲਾਬਾਦ ਦੀ ਜਿਹੜੀ ਭਰਤੀ ਮੁਹਿੰਮ ਹੈ, ਇਹਨੂੰ ਅੱਜ ਸ਼ੁਰੂਆਤ ਕੀਤਾ ਹੈ, ਜੋ ਕਿ ਕੱਲ੍ਹ ਤੋਂ ਪਿੰਡਾਂ ਦੇ ਵਿੱਚ ਜਾ ਕੇ ਜਿਵੇਂ ਜਿਵੇਂ ਡਿਊਟੀਆਂ ਲੱਗੀਆਂ, ਉਵੇਂ ਉਵੇਂ ਜਾ ਕੇ ਉੱਥੋਂ ਇਹਨੂੰ ਇੱਕ ਮਹੀਨੇ ਦੇ ਵਿੱਚ ਅਸੀਂ ਪੂਰੀ ਭਰਤੀ ਨੂੰ ਮੁਕੰਮਲ ਕਰਾਂਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਜੀ ਇੱਕ ਵਾਰ ਫਿਰ ਅਕਾਲੀ ਦਲ ਨੂੰ?
ਵਧੀਆ ਹੁੰਗਾਰਾ ਮਿਲ ਰਿਹਾ। ਤੁਸੀਂ ਇਹ ਪਿਛਲੇ ਦਿਨ ਵੇਖਿਆ ਹੋਣਾ, ਮੇਲਾ ਮਾਘੀ ਮੁਕਤਸਰ ਤੇ ਜੋ ਕਾਨਫਰੰਸ ਹੋਈ ਹੈ, ਉਸ ਵਿੱਚ ਬਹੁਤ ਹੀ ਭਰਵੀਂ ਕਾਨਫਰੰਸ ਹੋਈ ਹੈ ਤੇ ਜਲਾਲਾਬਾਦ ਵਿੱਚੋਂ ਮੈਨੂੰ ਐਤਕੀਂ ਦੀ ਪਹਿਲੀ ਵਾਰੀ ਕਈ ਸਾਲਾਂ ਤੋਂ ਇਹ ਹੋਇਆ ਕਿ ਸਾਨੂੰ ਬੱਸ ਨਹੀਂ ਦਿੱਤੀ। ਅਸੀਂ ਐਤਕੀਂ ਸੀਮਤ ਬੱਸਾਂ ਦਿੱਤੀਆਂ ਸੀਗੀਆਂ, ਫਿਰ ਵੀ ਸਾਨੂੰ ਐਤਕੀਂ ਮੰਗੀਆਂ। ਮੈਂ ਕਿਹਾ ਜੀ ਮਾਫੀ ਚਾਹੁੰਦੇ ਭਾਈ, ਅਸੀਂ ਐਤਕੀਂ ਪ੍ਰਬੰਧ ਨਹੀਂ ਕਰ ਸਕੇ, ਅਗਲੇ ਗੇੜੇ ਅਸੀਂ ਤੁਹਾਨੂੰ ਹੋਰ ਵੱਧ। ਬਹੁਤ ਵਧੀਆ ਹੁੰਗਾਰਾ ਹੈ।
ਕਿੰਨਾ ਟੀਚਾ ਰੱਖਿਆ ਜੀ?
ਘੱਟੋ ਘੱਟ ਵੀ ਇੱਥੋਂ ਅਸੀਂ 40,000 ਮੈਂਬਰਸ਼ਿਪ ਤੋਂ 50 ਪਰ ਭਰਤੀ ਕਰਾਂਗੇ ਜਲਾਲਾਬਾਦ ਤੋਂ।
ਕਿੰਨੇ ਸਮੇਂ ਦੇ ਵਿੱਚ ਵਿੱਚ ਇਹ ਭਰਤੀ ਜਾਰੀ ਹੋਊਗੀ ਜੀ?
ਇਹ 20, ਇੱਕ ਵਾਰੀ ਜਿਹੜੀ ਡੇਟ ਹੈ ਉਹ 20 ਫਰਵਰੀ ਤੱਕ ਦੀ ਡੇਟ ਹੈ ਆਪਣੇ ਕੋਲ, 20 ਜਨਵਰੀ ਤੋਂ 20 ਫਰਵਰੀ।
ਇਹਦੇ ਵਿੱਚ ਕੋਈ ਉਮਰ ਦੀ ਹੱਦ ਵੀ?
ਨਹੀਂ, ਜੋ ਵੋਟਰ ਹੈਗਾ ਉਹ ਮੈਂਬਰ ਬਣ ਸਕਦਾ ਸਰ।
ਜੋ ਭਰਤੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ, ਇਸ ਨੂੰ ਲੈ ਕੇ।
ਸਾਡੇ ਅੱਜ ਕਾਰਜਕਾਰਨ ਪਾਰਟੀ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਦੀ, ਉਹਨਾਂ ਦੀ ਅਗਵਾਈ ਦੇ ਵਿੱਚ 20 ਜਨਵਰੀ ਤੋਂ 20 ਫਰਵਰੀ ਤੱਕ ਜਿਹੜੀ ਪੰਜਾਬ ਦੇ ਵਿੱਚ ਤੇ ਵੱਖ-ਵੱਖ ਸੂਬਿਆਂ ਦੇ ਵਿੱਚ ਭਰਤੀ ਸ਼ੁਰੂ ਹੋਈ ਆ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਮੇਨ ਮੇਨ, ਜਿਵੇਂ ਬਾਈ ਜੀ ਨੇ ਦੱਸਿਆ, ਸਰਕਲ ਪ੍ਰਧਾਨ, ਜ਼ੋਨ ਇੰਚਾਰਜਾਂ ਨੂੰ ਸੱਦ ਕੇ ਅਸੀਂ ਉਹਨਾਂ ਦੀਆਂ ਡਿਊਟੀਆਂ ਲਾਈਆਂ। ਉਸ ਹਿਸਾਬ ਨਾਲ ਅਸੀਂ ਭਰਤੀ ਦਾ ਆਗਾਜ਼ ਕੀਤਾ ਅੱਜ।
ਕੀ ਕਹਿਣਾ ਚਾਹੋਗੇ ਵਰਕਰਾਂ ਨੂੰ ਜਾਂ ਆਮ ਜਨਤਾ ਨੂੰ, ਸ਼ਹਿਰ ਵਾਸੀਆਂ ਨੂੰ, ਕਿਉਂਕਿ ਕਾਫੀ ਡਿਲੇ ਪੈ ਜਾਂਦਾ ਜਦੋਂ ਵੀ ਕੋਈ, ਜਿਵੇਂ ਅੱਜ ਤੁਹਾਡੀ ਮੀਟਿੰਗ ਹੋਈ ਹੈ, ਇਸ ਤੋਂ ਪਹਿਲਾਂ ਕਾਫੀ ਸਮਾਂ ਪੈ ਗਿਆ, ਕਾਰਨ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਸਮਾਂ ਕਾਰਨ ਨਹੀਂ, ਜਦੋਂ ਜਦੋਂ ਜਿਵੇਂ ਸਾਡੀਆਂ ਡਿਊਟੀਆਂ ਪਾਰਟੀ ਲਾਉਂਦੀ, ਮਾਘੀ ਦੇ ਮੇਲੇ ਤੇ ਅਸੀਂ ਸਾਰੀਆਂ ਜਾ ਕੇ ਮੀਟਿੰਗਾਂ ਕੀਤੀਆਂ। ਹੁਣ ਸਾਨੂੰ ਜਿਵੇਂ ਉੱਪਰੋਂ ਕਾਲ ਆਈ ਵੀ ਭਰਤੀ ਸ਼ੁਰੂ ਕਰਨੀ ਹੈ ਨਵੇਂ ਸਿਰੋਂ ਤੋਂ, ਕਿਉਂਕਿ ਹਰ 5 ਸਾਲਾਂ ਬਾਅਦ ਭਰਤੀ ਹੁੰਦੀ ਸ਼੍ਰੋਮਣੀ ਅਕਾਲੀ ਦਲ ਦੀ। ਬੜਾ ਉਤਸ਼ਾਹ ਲੋਕਾਂ ਦੇ ਵਿੱਚ। ਕੱਲ੍ਹ ਸ਼ੁਰੂ ਹੋਈ ਆ, ਸਾਡੇ ਕੋਲੇ ਕਾਪੀਆਂ ਲੇਟ ਆਈਆਂ, ਸਾਨੂੰ ਕੱਲ੍ਹ ਤੋਂ ਹੀ ਫੋਨ ਆਈ ਜਾਂਦੇ ਸੀ ਪਿੰਡਾਂ ਦੇ ਵਿੱਚੋਂ, ਸਾਰੇ ਜ਼ਿਲ੍ਹੇ ਦੇ ਵਿੱਚੋਂ ਵੀ ਸਾਡੇ ਕੋਲੇ ਕਾਪੀਆਂ ਦੇ ਕੇ ਜਾਓ ਜੀ, ਅਸੀਂ ਭਰਤੀ। ਬਹੁਤ ਵਧੀਆ ਉਤਸ਼ਾਹ ਤੇ ਸ਼ਹਿਰ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਵੀ ਅਸੀਂ ਕਹਿੰਦੇ ਆ ਵੀ ਬਦਲਾਅ ਦੇ ਨਾਂ ਤੇ ਲੋਕ ਕਈ ਵਾਰੀ ਗੁੰਮਰਾਹ ਹੋ ਜਾਂਦੇ ਆ। ਲੋਕਾਂ ਨੂੰ ਸਾਰਾ ਪਤਾ ਵੀ ਕਿਹੜਾ ਆਪਣਾ, ਕਿਹੜਾ ਕੌਣ ਚੰਗਾ ਜੀ, ਕਿਹੜਾ ਮਾੜਾ। ਆਉਣ ਵਾਲੇ ਟਾਈਮ 'ਚ ਤੁਹਾਨੂੰ ਤਾਂ ਸਾਰਾ ਪਤਾ ਹੀ ਹੈ ਜੀ, ਪਤਾ ਚੱਲ ਜੂਗਾ। ਬੜਾ ਵਧੀਆ ਉਤਸ਼ਾਹ ਜੀ।
ਜ਼ਿਲ੍ਹਾ ਫਾਜ਼ਿਲਕਾ 'ਚ ਕੀ ਟਾਰਗੇਟ ਲੈ ਕੇ ਚੱਲੇ ਹੋ ਭਰਤੀਆਂ?
ਅਸੀਂ 40 ਤੋਂ 50 ਹਜ਼ਾਰ ਜਿਹੜੀ ਹਲਕਾ ਵਾਈਜ਼ ਕਰਨੀ ਆ। 2 ਲੱਖ ਦੇ ਕਰੀਬ ਸਾਡਾ ਟੀਚਾ ਹੈ ਜ਼ਿਲ੍ਹਾ ਫਾਜ਼ਿਲਕਾ ਦਾ। ਚਾਰ ਹਲਕੇ ਆ ਸਾਡੇ, ਜਲਾਲਾਬਾਦ, ਫਾਜ਼ਿਲਕਾ, ਬੱਲੂਆਣਾ ਤੇ ਅਬੋਹਰ।
ਹੁੰਗਾਰਾ ਕਿਸ ਤਰ੍ਹਾਂ ਦਾ ਮਿਲਿਆ?
ਬਹੁਤ ਵਧੀਆ ਹੁੰਗਾਰਾ ਜੀ।
ਜੇ ਕਿਸੇ ਨੇ ਅਕਾਲੀ ਦਲ ਦੀ ਇਸ ਭਰਤੀ ਮੁਹਿੰਮ ਦੇ ਵਿੱਚ ਸ਼ਾਮਲ ਹੋਣਾ ਹੋਵੇ, ਉਹ ਕਿੱਥੇ ਸੰਪਰਕ ਕਰ ਸਕਦਾ ਹੈ? ਕੋਈ ਫੋਨ ਨੰਬਰ, ਕੋਈ ਐਡਰੈਸ?
ਕੀ ਸੁਵਿਧਾ ਦੇ ਰਹੇ?
ਫੋਨ ਨੰਬਰ ਸਾਡੇ ਜੀ ਜਿਹੜੇ ਸ਼ਹਿਰ ਹੀ ਹੈ, ਉਹ ਤਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਅਨੇਜਾ ਸਾਹਿਬ ਨਾਲ ਕਰ ਸਕਦੇ ਆ, ਸਾਡੇ ਹਲਕਾ ਇੰਚਾਰਜ ਬਾਈ ਮੰਟਾ ਜੀ ਇਹਨਾਂ ਨਾਲ ਕਰ ਸਕਦੇ ਆ, ਜਿੰਨੇ ਵੀ ਸਾਡੇ ਚੇਅਰਮੈਨ ਸਾਹਿਬ ਖੜੇ ਆ, ਮੈਂਬਰ ਐਸਜੀਪੀਸੀ ਸਾਡੇ ਖੜੇ ਆ, ਕਿਸੇ ਵੀ ਜਿਹੜਾ ਅਕਾਲੀ ਦਲ ਦਾ ਮੇਨ ਵਰਕਰ ਹੈ, ਕਿਸੇ ਨਾਲ ਵੀ ਕਰ ਸਕਦੇ ਆ ਜੀ। ਸਰਕਲ ਪ੍ਰਧਾਨ ਸਾਡੇ ਜਿਹੜੇ ਆ, 7 ਸਰਕਲ ਪ੍ਰਧਾਨ, ਉਹ ਉਹਨਾਂ ਤੋਂ ਸਾਰਿਆਂ ਤੋਂ ਉਹ ਆਪ ਵੀ ਜਾ ਕੇ, ਆਪ ਜਾ ਕੇ ਪਿੰਡ ਪਿੰਡ ਜਾ ਕੇ ਸਾਰੀ ਜਿੱਥੋਂ ਮਰਜ਼ੀ ਸੰਪਰਕ ਕਰ ਸਕਦੇ ਜੀ।
ਆਪ ਜਾ ਰਹੇ,
ਤੁਸੀਂ ਦਿਹਾਤੀ ਦੇ ਪ੍ਰਧਾਨ ਹੋ, ਦਿਹਾਤੀ ਦੀ ਜ਼ਿੰਮੇਵਾਰੀ ਹੈ ਤੁਹਾਡੇ ਕੋਲ।
ਹਾਂਜੀ।
ਤੁਸੀਂ ਪਿੰਡਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਲਾਮਬੰਦ ਕਰ ਰਹੇ ਹੋ ਵਰਕਰਾਂ ਨੂੰ?
ਜਿਵੇਂ ਜਿਵੇਂ ਅੱਜ ਜਿਵੇਂ ਅਸੀਂ ਇੱਥੇ ਮੀਟਿੰਗ ਕੀਤੀ ਹੈ ਜੀ ਬਾਈ ਮੰਟਾ ਜੀ ਦੀ ਅਗਵਾਈ ਦੇ ਵਿੱਚ, ਜਿਵੇਂ ਸਾਡੇ ਦੂਜੇ ਹਲਕਿਆਂ ਦੇ ਹਲਕਾ ਇੰਚਾਰਜ ਆ, ਅਸੀਂ ਕੱਲ ਉਧਰ ਵੀ ਜਾ ਰਹੇ ਹਾਂ, ਬੋਰ, ਬੱਲੂਆਣਾ, ਫਾਜ਼ਿਲਕਾ, ਉਵੇਂ ਉਵੇਂ ਜਿਵੇਂ ਜਿਵੇਂ ਸਾਡੀਆਂ ਡਿਊਟੀਆਂ ਲੱਗੀਆਂ, ਉਸ ਤੋਂ ਬਾਅਦ ਅਸੀਂ ਆਪਦੇ ਲੈਵਲ ਤੇ ਪਿੰਡਾਂ ਦੇ ਵਿੱਚ ਹੋਰ ਵੀ ਪ੍ਰੋਗਰਾਮ ਕਰਾਂਗੇ ਜੀ, ਜਿੱਥੇ ਜਿੱਥੇ ਲੋੜ ਅਸੀਂ ਲੋੜ ਮਹਿਸੂਸ ਕਰਾਂਗੇ।